ਮੈਂ ਕਦੇ ਵੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਐਜ਼ ਏ ਪਾਸਟਰ ਦੇ ਤੌਰ ਤੇ ਮੈਂ ਬਹੁਤ ਘੱਟ ਆਉਣਾ ਆ ਔਰ ਬਹੁਤ ਘੱਟ ਮੈਂ ਆਪਣੇ ਵਿਚਾਰਾਂ ਨੂੰ ਰੱਖਦਾ ਆ, ਪਰ ਮੈਨੂੰ ਅੱਜ ਲੱਗਾ ਕਿ ਮੈਂ ਆਪਣੇ ਵਿਚਾਰਾਂ ਨੂੰ ਰੱਖਾਂ। ਆਏ ਦਿਨ ਹੀ ਕੁਝ ਨਾ ਕੁਝ ਮਤਲਬ ਜਿਹੜੇ ਭਾਈਚਾਰੇ ਦੇ ਹੀ ਆਪਣੇ ਲੋਕ ਨੇ, ਉਹ ਇੱਕ ਦੂਜੇ ਦੇ ਪ੍ਰਤੀ ਵਿਰੁੱਧ ਬੋਲ ਰਹੇ ਨੇ। ਔਰ ਮੈਂ ਇਸ ਜਗ੍ਹਾ ਦੇ ਉੱਤੇ ਸਮਝਦਾ ਕਿ ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ ਨਾ ਤੇ ਸਹੀ ਕਰਨ ਆਇਆ ਔਰ ਨਾ ਗਲਤ ਕਰਨ ਦੇ ਲਈ ਆਇਆ, ਕਿਉਂਕਿ ਮੇਰੇ ਪਰਮੇਸ਼ਵਰ ਨੇ ਮੈਨੂੰ ਇਹ ਅਧਿਕਾਰ ਨਹੀਂ ਦਿੱਤਾ ਕਿ ਮੈਂ ਕਿਸੇ ਦਾ ਨਿਆਂ ਕਰਾਂ। ਸੰਸਾਰ ਪੂਰੀ ਦੁਨੀਆ ਦੇ ਨਾਲ ਭਰਿਆ ਪਿਆ ਹੈ ਔਰ ਹਰ ਇੱਕ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਦੋਸਤੋ ਇੱਕ ਵੱਡੀ ਯੋਜਨਾ ਆ। ਕਿ ਮੈਂ ਤੇ ਇੱਕ ਖੁਦਾ ਦਾ ਛੋਟਾ ਜਿਹਾ ਦਾਸ ਆ ਪ੍ਰਭੂ ਦਾ, ਔਰ ਬੜੇ ਪਰਮੇਸ਼ਵਰ ਦੇ ਗਿਆਤਾ ਨੇ ਜੋ ਬੜੀ ਸਮਝ ਰੱਖਦੇ ਨੇ। ਮੈਂ ਕਿਸੇ ਨੂੰ ਸਿਖਾਉਣ ਦੇ ਲਈ ਨਹੀਂ, ਬਸ ਮੈਂ ਆਪਣੇ ਵਿਚਾਰ ਰੱਖਣ ਦੇ ਲਈ ਤੁਹਾਡੇ ਵਿੱਚ ਆਇਆ ਹਾਂ ਤਾਂ ਕਿ ਮੈਂ ਆਪਣੇ ਵਿਚਾਰਾਂ ਨੂੰ ਤੁਹਾਡੇ ਨਾਲ ਸਾਂਝਾ ਕਰ ਸਕਾਂ। ਜਿੰਨੇ ਵੀ ਮੇਰੇ ਦੋਸਤ ਨੇ ਉਹਨਾਂ ਦੇ ਨਾਲ ਇਹ ਗੱਲ ਕਰਨ ਜਾ ਰਿਹਾ ਕਿ ਖੁਦਾ ਨੇ, ਪਰਮੇਸ਼ਵਰ ਨੇ ਸਾਨੂੰ ਅੱਜ ਸੇਵਕਾਈ ਦਿੱਤੀ ਕਿਹੜੀ ਹੈ। ਕਿ ਸਾਡਾ ਕੰਮ ਨਹੀਂ ਆ ਕਿ ਅਸੀਂ ਕਿਸੇ ਨੂੰ ਸਹੀ ਜਾਂ ਗਲਤ ਕਰੀਏ, ਪਰ ਸਾਡੇ ਪਰਮੇਸ਼ਵਰ ਨੇ ਇੱਕ ਕੰਮ ਸਾਨੂੰ ਦਿੱਤਾ ਆ। ਪ੍ਰਭੂ ਕਹਿੰਦਾ ਤੁਸੀਂ ਆਪਣੇ ਭਰਾਵਾਂ ਦੇ ਲਈ, ਆਪਣੇ ਵੈਰੀਆਂ ਦੇ ਲਈ, ਆਪਣੇ ਦੁਸ਼ਮਣਾਂ ਦੇ ਲਈ ਵੀ ਕੀ ਕਰੋ? ਪ੍ਰਾਰਥਨਾ ਕਰੋ। ਕੁਝ ਲੋਕੀ ਤੇ ਸੋਚਣਗੇ ਸ਼ਾਇਦ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਵੱਲੋਂ ਇਸ ਪਾਸਟਰ ਨੂੰ ਪੈਸੇ ਮਿਲੇ ਹੋਣਗੇ। ਪੂਰੀ ਕੌਮ ਦੀ ਅੱਜ ਬਦਨਾਮੀ ਹੋ ਰਹੀ ਹੈ, ਪੂਰੀ ਮਸੀਹਤ ਦੀ। ਤੁਸੀਂ ਕਿਸੇ ਪਰਮੇਸ਼ਰ ਦੇ ਦਾਸ ਦੇ ਵਿਰੁੱਧ ਨਹੀਂ ਬੋਲ ਰਹੇ, ਤੁਸੀਂ ਪਰਮੇਸ਼ਰ ਦੇ ਵਿਰੁੱਧ ਬੋਲ ਕੇ ਪਰਮੇਸ਼ਰ ਦੀ ਬਦਨਾਮੀ ਨੂੰ ਕਰ ਰਹੇ ਹੋ। ਇੱਕ ਗੱਲ ਸੁਣੀ ਪਿਛਲੇ ਦਿਨੀ ਸੋਸ਼ਲ ਮੀਡੀਆ ਉੱਤੇ, ਉਹ ਪਾਈ ਗਈ ਸਾਡੇ ਭਰਾਵਾਂ ਦੇ ਵੱਲੋਂ ਔਰ ਕਹਿਣ ਲੱਗੇ ਕਿ ਪ੍ਰੋਫਟ ਬਜਿੰਦਰ ਜੀ ਦੀ ਇੱਕ ਦੂਸਰੀ ਘਰ ਵਾਲੀ ਵੀ ਆ। ਪਹਿਲਾਂ ਤੇ ਪਰਮੇਸ਼ਵਰ ਦੇ ਵਿਰੁੱਧ ਔਰ ਮਿਨਿਸਟਰੀ ਦੇ ਖਿਲਾਫ ਬੋਲਿਆ ਜਾ ਰਿਹਾ ਸੀ, ਪਰ ਅੱਜ ਇੱਕ ਪਰਮੇਸ਼ਵਰ ਦੇ ਦਾਸ ਦੀ ਪਰਸਨਲ ਲਾਈਫ ਦੇ ਉੱਤੇ ਅਟੈਕ ਕੀਤਾ ਗਿਆ।
ਸਾਰੇ ਹੀ ਪਰਮੇਸ਼ਵਰ ਦੇ ਆਦਰਯੋਗ ਦਾਸ ਦਾਸੀਆਂ ਨੂੰ PASTOR NAVJOT GILL ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਸੋ ਮੈਂ Sach di awaaz ministry Amritsar ਤੋਂ। ਸੋ ਦੋਸਤੋ, ਇੱਕ ਬੜਾ ਹੀ ਗੰਭੀਰ ਵਿਸ਼ੇ ਦੇ ਉੱਤੇ ਅੱਜ ਮੈਂ ਤੁਹਾਡੇ ਸਾਹਮਣੇ ਆਇਆ ਹਾਂ, ਕਿਉਂਕਿ ਮੈਂ ਕਾਫੀ ਸਮੇਂ ਤੋਂ ਦੇਖ ਰਿਹਾ ਸੀ ਕਿ ਆਏ ਦਿਨ ਸੋਸ਼ਲ ਮੀਡੀਆ ਦੇ ਉੱਤੇ ਕੁਝ ਨਾ ਕੁਝ ਇੱਕ ਦੂਜੇ ਦੇ ਵਿਰੁੱਧ ਬੋਲਿਆ ਜਾ ਰਿਹਾ ਆ, ਜੋ ਕਿ ਬਹੁਤ ਗਲਤ ਗੱਲ ਆ। ਔਰ ਅਸੀਂ ਪਰਮੇਸ਼ਵਰ ਦੇ ਦਾਸ ਹਾਂ, ਅਸੀਂ ਖੁਦਾ ਦੇ ਨਬੀ ਹਾਂ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਇਸ ਮੈਸੇਜ ਨੂੰ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ, ਅੱਗੇ ਲੋਕਾਂ ਦੇ ਨਾਲ ਸਾਂਝਾ ਕਰਿਓ। ਔਰ ਮੈਂ ਇਸ ਜਗ੍ਹਾ ਦੇ ਉੱਤੇ ਸਮਝਦਾ ਹਾਂ ਕਿ ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ ਨਾ ਤੇ ਸਹੀ ਕਰਨ ਆਇਆ ਔਰ ਨਾ ਗਲਤ ਕਰਨ ਦੇ ਲਈ ਆਇਆ, ਕਿਉਂਕਿ ਮੇਰੇ ਪਰਮੇਸ਼ਵਰ ਨੇ ਮੈਨੂੰ ਇਹ ਅਧਿਕਾਰ ਨਹੀਂ ਦਿੱਤਾ ਕਿ ਮੈਂ ਕਿਸੇ ਦਾ ਨਿਆਂ ਕਰਾਂ, ਕਿਉਂਕਿ ਪਰਮੇਸ਼ਵਰ ਦਾ ਵਚਨ ਸਾਨੂੰ ਕੁਝ ਗੱਲਾਂ ਸਿਖਾਉਂਦਾ ਆ, ਸਾਨੂੰ ਸਾਰੇ ਭਰਾਵਾਂ ਨੂੰ ਹੀ ਔਰ ਸਾਰੇ ਵਿਸ਼ਵਾਸੀ ਲੋਕਾਂ ਨੂੰ ਵੀ। ਪਰਮੇਸ਼ਵਰ ਸਾਨੂੰ ਇੱਕ ਗੱਲ ਸਿਖਾਉਂਦਾ ਪ੍ਰੇਮ ਦੇ ਬਾਰੇ, ਪਿਆਰ ਦੇ ਬਾਰੇ, ਕਿਉਂਕਿ ਦੁਨੀਆ ਦੇ ਉੱਤੇ ਜਿੰਨੇ ਵੀ ਵਿਅਕਤੀ ਇਸ ਜਗ੍ਹਾ ਦੇ ਉੱਤੇ ਆਏ ਨੇ, ਸੰਸਾਰ ਪੂਰੀ ਦੁਨੀਆ ਦੇ ਨਾਲ ਭਰਿਆ ਪਿਆ ਆ ਔਰ ਹਰ ਇੱਕ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਦੋਸਤੋ ਇੱਕ ਵੱਡੀ ਯੋਜਨਾ ਆ। ਇੱਕ ਵੱਡੀ ਯੋਜਨਾ ਦੇ ਨਾਲ ਪਰਮੇਸ਼ਵਰ ਨੇ ਤੁਹਾਨੂੰ ਖੜਾ ਕੀਤਾ ਆ। ਕੁਝ ਲੋਕੀ ਸਮਝ ਜਾਂਦੇ ਨੇ ਔਰ ਕੁਝ ਲੋਕੀ ਨਾ ਸਮਝੀਆਂ ਕਰਦੇ ਨੇ, ਕੁਝ ਲੋਕੀ ਗਲਤੀਆਂ ਕਰਦੇ ਨੇ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਰਮੇਸ਼ਵਰ ਤੁਹਾਡੇ ਨਾਲ ਬੇਹੱਦ ਪਿਆਰ ਕਰਦਾ ਆ ਔਰ ਉਹਨੇ ਤੁਹਾਡੇ ਜੀਵਨ 'ਚ ਇੱਕ ਵੱਡੀ ਯੋਜਨਾ ਰੱਖੀ ਹੋਈ ਆ। ਅੱਜ ਬੜੇ ਪਰਮੇਸ਼ਵਰ ਦੇ ਦਾਸ ਨੇ, ਬੜੇ ਸੇਵਕ ਨੇ ਖੁਦਾ ਦੇ, ਜੋ ਮੇਰੇ ਤੋਂ ਵੀ ਕਿਤੇ ਜ਼ਿਆਦਾ ਗਿਆਤਾ ਹੋਣਗੇ, ਪੜ੍ਹੇ ਲਿਖੇ ਹੋਣਗੇ। ਮੈਂ ਤੇ ਇੱਕ ਖੁਦਾ ਦਾ ਛੋਟਾ ਜਿਹਾ ਦਾਸ ਹਾਂ ਪ੍ਰਭੂ ਦਾ। ਔਰ ਬੜੇ ਪਰਮੇਸ਼ਵਰ ਦੇ ਗਿਆਤਾ ਨੇ ਜੋ ਬੜੀ ਸਮਝ ਰੱਖਦੇ ਨੇ। ਮੈਂ ਕਿਸੇ ਨੂੰ ਸਿਖਾਉਣ ਦੇ ਲਈ ਨਹੀਂ, ਬਸ ਮੈਂ ਆਪਣੇ ਵਿਚਾਰ ਰੱਖਣ ਦੇ ਲਈ ਤੁਹਾਡੇ ਵਿੱਚ ਆਇਆ ਹਾਂ ਤਾਂ ਕਿ ਮੈਂ ਆਪਣੇ ਵਿਚਾਰਾਂ ਨੂੰ ਤੁਹਾਡੇ ਨਾਲ ਸਾਂਝਾ ਕਰ ਸਕਾਂ। ਸੋ ਮੈਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਗੱਲ ਰੱਖਣ ਜਾ ਰਿਹਾ ਹਾਂ ਔਰ ਜਿੰਨੇ ਵੀ ਮੇਰੇ ਭਰਾ ਨੇ, ਜਿੰਨੇ ਵੀ ਮੇਰੇ ਦੋਸਤ ਨੇ, ਉਹਨਾਂ ਦੇ ਨਾਲ ਇਹ ਗੱਲ ਕਰਨ ਜਾ ਰਿਹਾ ਕਿ ਖੁਦਾ ਨੇ, ਪਰਮੇਸ਼ਵਰ ਨੇ ਸਾਨੂੰ ਅੱਜ ਸੇਵਕਾਈ ਦਿੱਤੀ ਕਿਹੜੀ ਆ। ਅਸੀਂ ਕਹਿੰਦੇ ਆ ਨਾ ਅਸੀਂ ਪਰਮੇਸ਼ਵਰ ਦੇ ਦਾਸ ਆ, ਅਸੀਂ ਪਰਮੇਸ਼ਵਰ ਦੇ ਸੇਵਕ ਆ, ਪਰ ਅੱਜ ਵੇਖਣਾ ਇਹ ਹੋਏਗਾ ਕਿ ਸਾਡੇ ਪਰਮੇਸ਼ਵਰ ਨੇ ਸਾਨੂੰ ਕਿਹੜੀ ਸੇਵਕਾਈ ਦਿੱਤੀ ਆ।
ਕਿਉਂਕਿ ਰੱਬ ਦੇ ਪਿਆਰਿਓ, ਰੱਬ ਤੁਹਾਡੇ ਨਾਲ ਬੜਾ ਪਿਆਰ ਕਰਦਾ, ਪਰਮੇਸ਼ਰ ਤੁਹਾਨੂੰ ਬਹੁਤ ਪਿਆਰ ਕਰਦਾ ਆ। ਔਰ ਪ੍ਰਭੂ ਨੇ ਅੱਜ ਜਿਹੜੀ ਤੁਹਾਨੂੰ ਸੇਵਕਾਈ ਦਿੱਤੀ ਆ, ਉਹ ਝਗੜੇ ਕਰਨ ਦੀ ਨਹੀਂ, ਉਹ ਲੜਾਈਆਂ ਕਰਨ ਦੀ ਨਹੀਂ, ਇੱਕ ਦੂਜੇ ਦੇ ਉੱਤੇ ਲਾਂਛਨ ਲਾਉਣ ਦੀ ਜਾਂ ਦੋਸ਼ ਲਾਉਣ ਦੀ ਨਹੀਂ, ਪਰ ਮੇਰੇ ਪਰਮੇਸ਼ਰ ਨੇ ਤੁਹਾਨੂੰ ਜਿਹੜੀ ਸੇਵਾ ਦਿੱਤੀ ਆ, ਉਹ ਮੇਲ ਮਿਲਾਪ ਨੂੰ ਵਧਾਉਣ ਦੇ ਲਈ ਸੇਵਾ ਦਿੱਤੀ ਤੁਹਾਨੂੰ, ਕਿ ਮੇਲ ਮਿਲਾਪ ਦੀ ਸੇਵਕਾਈ ਨੂੰ ਕਰੋ, ਮਸੀਹਤ ਨੂੰ ਅੱਗੇ ਲੈ ਕੇ ਜਾਓ, ਪਰਮੇਸ਼ਰ ਦੇ ਰਾਜ ਨੂੰ ਅੱਗੇ ਵਧਾਉਣ ਦਾ ਕੰਮ ਕਰੋ। ਹਰ ਇੱਕ ਨੂੰ ਪਰਮੇਸ਼ਰ ਨੇ ਕੋਈ ਨਾ ਕੋਈ ਵਰਦਾਨ ਦੇ ਕੇ, ਕੋਈ ਨਾ ਕੋਈ ਬੁਲਾਹਟ ਦੇ ਕੇ ਪਰਮੇਸ਼ਰ ਨੇ ਆਪਣੇ ਰਾਜ ਦੇ ਵਿੱਚ ਪ੍ਰਭੂ ਨੇ ਸੱਦਿਆ ਆ ਤੁਹਾਨੂੰ। ਇਹ ਗੱਲ ਯਾਦ ਰੱਖੋ, ਪਰਮੇਸ਼ਰ ਤੁਹਾਡੇ ਨਾਲ ਬੜਾ ਪਿਆਰ ਕਰਦਾ ਆ। ਇਸੇ ਕਰਕੇ ਪ੍ਰਭੂ ਨੇ ਤੁਹਾਡੀ ਚੋਣ ਜਿਹੜੀ ਆ ਪ੍ਰਭੂ ਨੇ ਕੀਤੀ ਆ। ਪ੍ਰਭੂ ਨੇ ਤੁਹਾਨੂੰ ਦੁਨੀਆ ਚੋਂ ਅਲੱਗ ਕਰ ਲਿਆ ਆ ਔਰ ਪ੍ਰਭੂ ਨੇ ਤੁਹਾਡੇ ਜੀਵਨ 'ਚ ਇੱਕ ਯੋਜਨਾ ਰੱਖੀ ਹੋਈ। ਹਰ ਇੱਕ ਪਰਸਨ ਦੇ ਜੀਵਨ ਦੇ ਵਿੱਚ ਇੱਕ ਯੋਜਨਾ ਆ ਪਰਮੇਸ਼ਵਰ ਦੀ। ਪਰ ਅੱਜ ਵੇਖੋ, ਅਸੀਂ ਖੁਦਾ ਦਾ ਕੰਮ ਕਰ ਰਹੇ ਹਾਂ। ਮੈਂ ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸਣਾ ਚਾਹੁੰਦਾ ਆ ਕਿ ਮੇਰੇ ਕੋਲ ਜਦੋਂ ਵੀ ਕੋਈ ਪਰਮੇਸ਼ਵਰ ਦਾ ਦਾਸ ਜਾਂ ਕੋਈ ਵਿਸ਼ਵਾਸੀ ਅਸੀਂ ਇਕੱਠੇ ਹੁੰਦੇ ਸੀ, ਤੇ ਅਕਸਰ ਹੀ ਜਦੋਂ ਕੋਈ ਚੁਗਲੀ ਕਰਨ ਲੱਗਦਾ ਸੀ ਜਾਂ ਕਿਸੇ ਦੀ ਨਿੰਦਿਆ ਕਰਦਾ ਸੀ, ਤੇ ਮੈਂ ਹਮੇਸ਼ਾ ਹੀ ਉਹਨਾਂ ਨੂੰ ਇੱਕ ਗੱਲ ਬੋਲਦਾ ਸੀ ਕਿ ਦੇਖੋ, ਅਗਰ ਕਿਸੇ ਪਰਮੇਸ਼ਵਰ ਦੇ ਦਾਸ ਦੇ ਵਿੱਚ ਕੋਈ ਕਮੀ ਹੈਗੀ ਵੀ ਆ, ਕਿਉਂਕਿ ਪ੍ਰਭੂ ਦਾ ਵਚਨ ਕਹਿੰਦਾ ਇਨਸਾਨ ਜਿਹੜਾ ਉਹ ਕਮੀਆਂ ਨਾਲ ਭਰਿਆ ਪਿਆ ਆ। ਇਸ ਧਰਤੀ ਦੇ ਉੱਤੇ ਕੋਈ ਵੀ ਧਰਮੀ ਜਨ ਨਹੀਂ ਲੱਭਾ ਪਰਮੇਸ਼ਵਰ ਨੂੰ, ਸਾਰੇ ਪਾਪ ਦੇ ਵਿੱਚ ਸੀ। ਤੇ ਅੱਜ ਵੀ ਪ੍ਰਭੂ ਯਿਸੂ ਦੇ ਦੁਆਰਾ ਸਾਨੂੰ ਮੁਕਤੀ ਮਿਲਦੀ, ਉਹਦੇ ਦੁਆਰਾ ਸਾਡੇ ਉੱਤੇ ਕਿਰਪਾ ਹੋਈ ਆ। ਕਮੀਆਂ ਦੇ ਨਾਲ ਇਨਸਾਨ ਭਰਿਆ ਹੋਇਆ ਆ। ਤੇ ਮੈਂ ਉਹਨਾਂ ਨੂੰ ਇੱਕੋ ਗੱਲ ਬੋਲਦਾ ਸੀ ਕਿ ਸਾਡਾ ਕੰਮ ਨਹੀਂ ਆ ਕਿ ਅਸੀਂ ਕਿਸੇ ਨੂੰ ਸਹੀ ਜਾਂ ਗਲਤ ਕਰੀਏ, ਪਰ ਸਾਡੇ ਪਰਮੇਸ਼ਵਰ ਨੇ ਇੱਕ ਕੰਮ ਸਾਨੂੰ ਦਿੱਤਾ ਆ। ਪ੍ਰਭੂ ਕਹਿੰਦਾ ਤੁਸੀਂ ਆਪਣੇ ਭਰਾਵਾਂ ਦੇ ਲਈ, ਆਪਣੇ ਵੈਰੀਆਂ ਦੇ ਲਈ, ਆਪਣੇ ਦੁਸ਼ਮਣਾਂ ਦੇ ਲਈ ਵੀ ਕੀ ਕਰੋ? ਪ੍ਰਾਰਥਨਾ ਕਰੋ, ਦੁਆ ਕਰੋ, ਤਾਂ ਕਿ ਉਹ ਲੋਕ ਬਚਾਏ ਜਾਣ। ਜੇ ਵਾਕਿਆ ਹੀ ਤੁਹਾਨੂੰ ਦੁੱਖ ਹੁੰਦਾ ਆ, ਜੇ ਵਾਕਿਆ ਹੀ ਤੁਹਾਨੂੰ ਗਿਲਾ ਹੁੰਦਾ ਆ ਕਿ ਤੁਹਾਡਾ ਭਰਾ ਜਿਹੜਾ ਆਤਮਿਕਾ ਦੇ ਵਿੱਚੋਂ ਕੋਈ ਡਿੱਗ ਪਿਆ ਆ, ਕੋਈ ਪਰਮੇਸ਼ਵਰ ਦੇ ਕੰਮਾਂ ਦੇ ਵਿੱਚੋਂ ਡਿੱਗ ਰਿਹਾ ਆ, ਤੇ ਉਹਨੂੰ ਹੋਰ ਡੇਗਣ ਦੀ ਕੋਸ਼ਿਸ਼ ਨਾ ਕਰੋ। ਮੈਂ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ ਸਾਰਿਆਂ ਨੂੰ, ਉਹਨੂੰ ਹੋਰ ਡੇਗਣ ਦੀ ਕੋਸ਼ਿਸ਼ ਨਾ ਕਰੋ, ਉਹਦੇ ਮਨੋਬਲ ਨੂੰ ਡੇਗੋ ਨਾ। ਤੁਸੀਂ ਭਰਾ ਜੇ ਮੇਰੇ, ਔਰ ਤੁਸੀਂ ਹੋ ਸਕਦਾ ਉਮਰ ਦੇ ਵਿੱਚ ਮੇਰੇ ਨਾਲੋਂ ਬਹੁਤ ਵੱਡੇ ਹੋਵੋ, ਹੋ ਸਕਦਾ ਕਈ ਪਰਮੇਸ਼ਵਰ ਦੇ ਦਾਸ ਬਜ਼ੁਰਗ ਹੋਣ, ਔਰ ਕਈਆਂ ਦਾ ਐਕਸਪੀਰੀਅੰਸ ਬਹੁਤ ਵੱਡਾ ਹੋਵੇ, ਕਈਆਂ ਦੇ ਕੋਲ ਬਹੁਤ ਵੱਡੀ ਕਲੀਸਿਆ ਹੋਵੇ, ਕਈਆਂ ਦੇ ਕੋਲ ਬਹੁਤ ਵੱਡਾ ਦਰਸ਼ਨ ਹੋਵੇ।
ਅਲੱਗ-ਅਲੱਗ ਤਰੀਕੇ ਨਾਲ ਪ੍ਰਭੂ ਨੇ ਸੇਵਕਾਈ ਦਿੱਤੀ ਹੈ ਸਾਨੂੰ, ਔਰ ਖੁਦਾ ਅਲੱਗ-ਅਲੱਗ ਤਰੀਕੇ ਨਾਲ ਸਾਨੂੰ ਇਸਤੇਮਾਲ ਵੀ ਕਰ ਰਿਹਾ ਹੈ। ਤੇ ਕਈਆਂ ਨੂੰ ਬੜਾ ਵੱਡਾ ਐਕਸਪੀਰੀਅੰਸ ਹੋਵੇਗਾ ਸੇਵਕਾਈ ਦਾ, ਪਰ ਮੈਂ ਤੁਹਾਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ, ਕਿਉਂਕਿ ਖੁਦਾ ਦੇ ਵਿੱਚ ਆਪਾਂ ਜੇ ਸਾਰੇ ਭਰਾ ਆ ਤੇ ਬਾਣੀ ਵੀ ਸਾਨੂੰ ਬਿਆਨ ਕਰਦੀ ਆ ਕਿ ਇੱਕ ਦੂਜੇ ਦੇ ਕੋਲੋਂ ਇਕੱਠੇ ਹੋਣਾ ਨਾ ਛੱਡੋ, ਮੇਲ ਮਿਲਾਪ ਕਰਨਾ ਨਾ ਛੱਡੋ, ਤੇ ਇੱਕ ਦੂਜੇ ਕੋਲੋਂ ਪ੍ਰਭੂ ਕਹਿੰਦਾ ਸਿੱਖਦੇ ਰਹੋ, ਸਿੱਖਦੇ ਰਹੋ ਇੱਕ ਦੂਜੇ ਦੇ ਕੋਲੋਂ। ਤੇ ਮੇਰਾ ਮੈਸੇਜ ਤੁਹਾਨੂੰ ਇਹੀ ਆ ਸਾਰਿਆਂ ਨੂੰ ਕਿ ਮੈਂ ਉਹਨਾਂ ਨੂੰ ਇਹੀ ਸਿਖਾਉਂਦਾ ਸੀ ਜਿੰਨੇ ਮੈਨੂੰ ਮਿਲਦੇ ਸੀ ਕਿ ਸਾਡਾ ਕੰਮ ਨਹੀਂ ਕਿ ਅਸੀਂ ਕਿਸੇ ਤੇ ਤੋਹਮਤ ਲਾਈਏ ਜਾਂ ਕਿਸੇ ਨੂੰ ਮਾੜਾ ਚੰਗਾ ਬੋਲੀਏ। ਸਾਡਾ ਇੱਕ ਕੰਮ ਆ ਕਿ ਅਸੀਂ ਆਪਣੇ ਡਿੱਗਦੇ ਭਰਾ ਲਈ ਪ੍ਰਾਰਥਨਾ ਕਰੀਏ, ਦੁਆ ਕਰਕੇ ਉਹਨੂੰ ਉਠਾਈਏ। ਤਾਂ ਸਾਡਾ ਉਠਾਉਣਾ ਕੰਮ ਆ, ਡੇਗਣਾ ਕੰਮ ਨਹੀਂ ਆ। ਪਰ ਅੱਜ ਮੈਂ ਸੋਸ਼ਲ ਮੀਡੀਆ ਦੇ ਉੱਤੇ ਵੇਖ ਰਿਹਾ ਹਾਂ, ਆਏ ਦਿਨ ਹੀ ਸਾਡੇ ਭਰਾਵਾਂ ਦੇ ਵੱਲੋਂ, ਸਾਡੇ ਕੁਝ ਲੋਕਾਂ ਦੇ ਵੱਲੋਂ ਰੱਬ ਦੇ ਦਾਸਾਂ ਦੇ ਪ੍ਰਤੀ, ਰੱਬ ਦੀਆਂ ਦਾਸੀਆਂ ਦੇ ਪ੍ਰਤੀ, ਪਰਮੇਸ਼ਵਰ ਦੇ ਭਵਿੱਖਵਕਤਾ ਨਬੀਆਂ ਦੇ ਪ੍ਰਤੀ ਬੜਾ ਕੁਝ ਮਾੜਾ ਬੋਲਿਆ ਜਾ ਰਿਹਾ, ਬੜੀਆਂ ਗੱਲਾਂ ਉਹਨਾਂ ਦੇ ਪ੍ਰਤੀ ਕੀਤੀਆਂ ਜਾ ਰਹੀਆਂ। ਮੈਂ ਕਹਿੰਦਾ ਆਪਾਂ ਕੀ ਪ੍ਰੂਫ ਕਰਨਾ ਚਾਹੁੰਦੇ ਆ ਕਿ ਯਿਸੂ ਮਸੀਹ ਜਿਉਂਦਾ ਨਹੀਂ ਆ? ਪ੍ਰਭੂ ਯਿਸੂ ਮਸੀਹ ਕੰਮ ਨਹੀਂ ਕਰਦਾ? ਪ੍ਰਭੂ ਯਿਸੂ ਮਸੀਹ ਦਾ ਇਹ ਜੀਵਤ ਵਚਨ ਨਹੀਂ ਆ ਜਿਹੜਾ ਸਾਡੇ ਹੱਥਾਂ ਦੇ ਵਿੱਚ ਆ? ਯਾਦ ਕਰੋ ਰੱਬ ਦੇ ਪਿਆਰਿਓ, ਯਾਦ ਕਰੋ ਮੇਰੇ ਭਰਾਵੋ ਉਸ ਸਮੇਂ ਨੂੰ ਜਦੋਂ ਅਸੀਂ ਵੀ ਇਹ ਗੰਦਗੀ ਦੇ ਵਿੱਚ ਸੀ, ਪਾਪ ਦੇ ਵਿੱਚ ਸੀ, ਸਾਡੇ ਪਰਮੇਸ਼ਵਰ ਨੇ ਸਾਨੂੰ ਬਾਹਰ ਕੱਢਿਆ ਤੇ ਅੱਜ ਖੁਦਾ ਨੇ ਸਾਨੂੰ ਆਪਣੇ ਕੰਮਾਂ ਲਈ ਚੁਣਿਆ ਆ। ਮੈਂ ਕਹਿੰਦਾ ਕਿਸੇ ਦੇ ਵਿੱਚ ਦੋਸ਼ ਨਾ ਵੇਖੋ, ਕਿਸੇ ਦੇ ਉੱਤੇ ਤੋਹਮਤ ਨਾ ਲਾਓ। ਸਾਡਾ ਕੰਮ ਤੋਹਮਤਾਂ ਲਾਉਣਾ, ਦੋਸ਼ ਵੇਖਣਾ ਨਹੀਂ ਆ। ਪ੍ਰਭੂ ਕਹਿੰਦਾ ਜਦੋਂ ਅੰਤ ਦਾ ਸਮਾਂ ਹੋਏਗਾ ਤੇ ਜਦੋਂ ਇਸ ਸੰਸਾਰ ਨੂੰ ਪਰਮੇਸ਼ਵਰ, ਜਦੋਂ ਇਸ ਦੁਨੀਆ ਨੂੰ ਖਤਮ ਕਰ ਦੇਗਾ ਪ੍ਰਭੂ ਔਰ ਇਹ ਦੁਨੀਆ ਜਾਂਦੀ ਰਹੇਗੀ, ਨਵਾਂ ਆਕਾਸ਼ ਨਵਾਂ ਧਰਤੀ ਬਣੇਗਾ, ਤੇ ਪਰਮੇਸ਼ਵਰ ਦੀ ਜਦੋਂ ਕਚਹਿਰੀ ਲੱਗੇਗੀ ਤੇ ਉਸ ਕਚਹਿਰੀ ਦੇ ਵਿੱਚ ਤੁਸੀਂ ਮੈਂ ਸਾਰੇ ਹੀ ਉੱਥੇ ਸ਼ਾਮਿਲ ਹੋਣਾ ਆਪਾਂ। ਉਹ ਨਿਆਂ ਪਰਮੇਸ਼ਵਰ ਨੇ ਕਰ ਦੇਣਾ ਹੈ ਆਪਣਾ। ਖੁਦਾ ਕਹਿੰਦਾ ਤੁਹਾਡੀਆਂ ਕਰਨੀਆਂ ਦੇ ਅਨੁਸਾਰ ਮੈਂ ਇੱਕ ਦਿਨ ਤੁਹਾਡਾ ਨਿਆਂ ਕਰਨਾ ਹੈ। ਆਪੇ ਪਤਾ ਲੱਗ ਜਾਣਾ ਉੱਥੇ ਕਿਹੜਾ ਸੱਚਾ ਕਿਹੜਾ ਝੂਠਾ ਆ, ਕਿਹੜਾ ਪਾਪ ਕਰਦਾ ਸੀ, ਕਿਹੜਾ ਬੁਰਾਈ ਕਰਦਾ ਸੀ। ਪਰ ਅੱਜ ਤਾਂ ਨਾ ਮਸੀਹਤ ਨੂੰ ਖਰਾਬ ਕਰੀਏ ਆਪਾਂ। ਆਪਾਂ ਲੋਕਾਂ ਦੇ ਵਿੱਚ ਇੱਕ ਚੰਗਾ ਮੈਸੇਜ ਲੈ ਕੇ ਆਈਏ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆ ਕਿ ਸਾਨੂੰ ਪਰਮੇਸ਼ਵਰ ਨੇ ਇਹ ਮੈਸੇਜ ਦਿੱਤਾ ਕਿ ਅਸੀਂ ਲੋਕਾਂ ਤੇ ਦੋਸ਼ ਲਾਈਏ, ਦੋਸ਼ ਲਾਉਣ ਦਾ ਕੰਮ ਕਰੀਏ ਔਰ ਇਹ ਕਹੀਏ ਕਿ ਉਹਨਾਂ ਦੇ ਚਰਚ 'ਚ ਝੂਠੀਆਂ ਗਵਾਹੀਆਂ ਹੁੰਦੀਆਂ ਜਾਂ ਉਹਨਾਂ ਦੇ ਚਰਚ 'ਚ ਝੂਠੀਆਂ ਗਵਾਹੀਆਂ ਦਿੱਤੀਆਂ ਜਾਂਦੀਆਂ? ਤੁਹਾਨੂੰ ਲੱਗਦਾ ਆ ਕਿ ਪਰਮੇਸ਼ਵਰ ਕੰਮ ਨਹੀਂ ਕਰਦਾ?
ਪਰਮੇਸ਼ਵਰ ਦੀ ਪਵਿੱਤਰ ਬਾਣੀ ਇਸ ਗੱਲ ਦਾ ਪ੍ਰੂਫ ਕਰਦੀ ਆ, ਕਿਉਂਕਿ ਤੁਸੀਂ ਮੇਰੇ ਤੋਂ ਵੱਧ ਵਚਨ ਨੂੰ ਜਾਣਦੇ ਹੋਵੋਗੇ ਕਿ ਪਰਮੇਸ਼ਵਰ ਕਹਿੰਦਾ ਜੋ ਵਿਸ਼ਵਾਸ ਨਾਲ ਮੰਗੋਗੇ ਤੁਹਾਡੇ ਲਈ ਹੋ ਜਾਏਗਾ। ਔਰ ਪਰਮੇਸ਼ਵਰ ਅੱਜ ਵੀ ਚਮਤਕਾਰ ਕਰਦਾ ਆਪਣੇ ਦਾਸਾਂ, ਆਪਣੇ ਨਬੀਆਂ ਦੇ ਦੁਆਰਾ। ਤੇ ਕਿਸੇ ਦੇ ਵਿੱਚ ਆਪਣੇ ਨਿੱਜੀ ਕੰਮਾਂ ਨੂੰ ਲੈ ਕੇ, ਆਪਣੀਆਂ ਕੁਝ ਗਲਤੀਆਂ ਨੂੰ ਲੈ ਕੇ, ਆਪਣੀ ਕੁਝ ਰੰਜਿਸ਼ ਨੂੰ ਲੈ ਕੇ, ਮੈਂ ਕਹਿੰਦਾ ਪਰਮੇਸ਼ਵਰ ਦੀ ਬਦਨਾਮੀ ਨਾ ਕਰੋ, ਕਿਉਂਕਿ ਪਰਮੇਸ਼ਵਰ ਦਾ ਕਿਨ ਸਾਹਮਣਾ ਕੀਤਾ ਆ? ਕੌਣ ਰੱਬ ਦਾ ਸਾਹਮਣਾ ਕਰ ਸਕਦਾ ਆ? ਪਰਮੇਸ਼ਵਰ ਦਾ ਵਚਨ ਕਹਿੰਦਾ ਇੱਕ ਦਾਸ ਦੂਜੇ ਦਾਸ ਦੇ ਪ੍ਰਤੀ ਜੇ ਅੱਜ ਤੋਹਮਤ ਲਗਾ ਰਿਹਾ ਆ ਤੇ ਇਹਨਾਂ ਨੂੰ ਆਪਾਂ ਨੂੰ ਬੰਦ ਕਰਨ ਦੀ ਲੋੜ ਆ, ਕਿਉਂਕਿ ਰੱਬ ਦਾ ਵਚਨ ਕਹਿੰਦਾ ਭਰਾ ਜਿਹੜੇ ਉਹ ਮਿਲ ਜੁਲ ਕੇ ਵਸਣ। ਜੇ ਇੱਕ ਭਰਾ ਕਹਿੰਦਾ ਤੇਰਾ ਨਾਰਾਜ਼ ਆ ਤੇ ਕਹਿੰਦਾ ਪਹਿਲਾਂ ਮੈਂ ਤੈਨੂੰ, ਪਰਮੇਸ਼ਵਰ ਕਹਿੰਦਾ ਇੱਥੋਂ ਚੰਗੀ ਗੱਲ ਆ ਕਿ ਤੂੰ ਇੱਥੋਂ ਉੱਠ, ਉੱਠ ਕੇ ਪਹਿਲਾਂ ਜਾ ਕੇ ਆਪਣੇ ਭਰਾ ਨੂੰ ਮਨਾ, ਫਿਰ ਖੁਦਾ ਦੀ ਹਜ਼ੂਰੀ ਦੇ ਵਿੱਚ ਆ ਕੇ ਫਿਰ ਪਰਮੇਸ਼ਵਰ ਨੂੰ ਸਜਦਾ ਕਰ, ਫਿਰ ਤੇਰੀ ਦੁਆ ਜਿਹੜੀ ਆ ਉਹ ਪਰਮੇਸ਼ਵਰ ਦੇ ਘਰ ਵਿੱਚ ਕਬੂਲ ਹੋਵੇਗੀ। ਅੱਜ ਸਾਨੂੰ ਸੋਚਣਾ ਪੈਣਾ ਇਸ ਗੱਲ ਦੇ ਉੱਤੇ ਕਿ ਪਰਮੇਸ਼ਵਰ ਨੇ ਸਾਨੂੰ ਖੁਸ਼ਖਬਰੀ ਦਾ ਪੈਗਾਮ ਦੇਣ ਲਈ ਬੁਲਾਇਆ ਸੀ। ਅਸੀਂ ਕਿਹੜਾ ਕੰਮ ਕਰੀ ਜਾ ਰਹੇ ਹਾਂ? ਕਿਤੇ ਇਹ ਤਾਂ ਨਹੀਂ ਕਿ ਸ਼ੈਤਾਨ ਜੋ ਅੰਤ ਦੇ ਸਮੇਂ ਦੇ ਵਿੱਚ ਇਸ ਸਮੇਂ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ, ਜਿਵੇਂ ਪਤਰਸ ਦੀ ਜ਼ਿੰਦਗੀ ਦੇ ਵਿੱਚ ਵੀ ਕੁਝ ਸਮੇਂ ਦੇ ਲਈ ਸ਼ੈਤਾਨ ਨੇ ਕੰਮ ਕੀਤਾ ਸੀ ਤੇ ਪਰਮੇਸ਼ਵਰ ਨੇ ਉਹਨੂੰ ਕਿਹਾ ਸੀ ਇਹ ਸ਼ੈਤਾਨ ਤੇਰੇ 'ਚ ਸਮਾ ਗਿਆ ਆ। ਤੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ, ਕਿਤੇ ਹੋ ਸਕਦਾ ਆ ਕਿ ਸ਼ੈਤਾਨ ਜਿਹੜਾ ਆਪਣਾ ਕੰਮ ਤੁਹਾਡੇ ਕੋਲ ਕਰਵਾ ਰਿਹਾ ਹੋਵੇ, ਸਮਝ ਜਾਓ, ਕਿਉਂਕਿ ਬਾਣੀ 'ਚ ਲਿਖਿਆ ਜਿੰਨੇ ਪਰਮੇਸ਼ਵਰ ਦੀ ਆਤਮਾ ਦੀ ਅਗਵਾਈ 'ਚ ਚੱਲਣਗੇ ਉਹੀ ਪਰਮੇਸ਼ਵਰ ਦੇ ਪੁੱਤਰ ਕਹਿਲਾਉਣਗੇ। ਆਤਮਾ ਦੀ ਅਗਵਾਈ 'ਚ ਚੱਲਣ ਵਾਲੇ ਤੇ ਜਿਹੜੇ ਆਤਮਾ 'ਚ ਚੱਲਦੇ ਨੇ ਉਹ ਤੇ ਕਿਸੇ ਦੇ ਵਿਰੁੱਧ ਬੋਲਦੇ ਨਹੀਂ ਮਾੜਾ। ਜਿਹੜੇ ਆਤਮਾ ਦੀ ਅਗਵਾਈ 'ਚ ਚੱਲਦੇ ਨੇ ਉਹ ਤੇ ਆਪਣੇ ਵੈਰੀਆਂ ਨਾਲ ਵੀ ਪਿਆਰ ਕਰਦੇ ਨੇ, ਆਪਣੇ ਗੁਆਂਢੀਆਂ ਨਾਲ ਵੀ ਪਿਆਰ ਕਰਦੇ ਨੇ, ਉਹ ਤੇ ਆਪਣੇ ਰਿਸ਼ਤੇਦਾਰਾਂ, ਆਪਣੇ ਸਾਕ ਸੰਬੰਧੀਆਂ ਨਾਲ ਵੀ ਪ੍ਰੇਮ ਕਰਦੇ ਨੇ। ਉਹਨਾਂ ਦਾ ਤੇ ਕੋਈ ਵੀ ਦੁਸ਼ਮਣ ਨਹੀਂ ਆ, ਕਿਉਂਕਿ ਰੱਬ ਦੀ ਬਾਣੀ ਸਾਨੂੰ ਬਿਆਨ ਕਰਦੀ ਆ। ਪਰਮੇਸ਼ਵਰ ਕਹਿੰਦਾ ਤੁਹਾਡੀ ਲੜਾਈ ਜਿਹੜੀ ਲਹੂ ਮਾਸ ਨਾਲ ਨਹੀਂ ਆ, ਉਹ ਸਾਡੀ ਲੜਾਈ ਤੇ ਅੰਧਕਾਰ ਦੇ ਰਾਜੇ ਮਹਾਰਾਜਿਆਂ ਦੇ ਨਾਲ ਆ। ਸਾਡੀ ਲੜਾਈ ਲਹੂ ਮਾਸ ਨਾਲ ਨਹੀਂ ਆ। ਅੱਜ ਲਹੂ ਮਾਸ ਦੀ ਲੜਾਈ ਕਰਨੀ ਬੰਦ ਕਰ ਦਈਏ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇੱਕ ਮੈਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖ ਰਿਹਾ ਸੀ। ਮੇਰਾ ਇਸ ਵੀਡੀਓ ਨੂੰ ਬਣਾਉਣ ਦਾ ਪਰਪਸ, ਮੈਂ ਕਦੇ ਵੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਐਜ਼ ਏ ਪਾਸਟਰ ਦੇ ਤੌਰ ਤੇ ਮੈਂ ਬਹੁਤ ਘੱਟ ਆਉਣਾ ਆ ਔਰ ਬਹੁਤ ਘੱਟ ਮੈਂ ਆਪਣੇ ਵਿਚਾਰਾਂ ਨੂੰ ਰੱਖਦਾ ਆ, ਪਰ ਮੈਨੂੰ ਅੱਜ ਲੱਗਾ ਕਿ ਮੈਂ ਆਪਣੇ ਵਿਚਾਰਾਂ ਨੂੰ ਰੱਖਾਂ, ਕਿਉਂਕਿ ਬਹੁਤ ਦੁੱਖ ਹੁੰਦਾ ਸੀ ਮੈਨੂੰ ਕਿ ਜਦੋਂ ਮੈਂ ਵੇਖ ਰਿਹਾ ਸੀ ਕਿ ਆਏ ਦਿਨ ਹੀ ਕੁਝ ਨਾ ਕੁਝ ਮਤਲਬ ਜਿਹੜੇ ਭਾਈਚਾਰੇ ਦੇ ਹੀ ਆਪਣੇ ਲੋਕ ਨੇ ਉਹ ਇੱਕ ਦੂਜੇ ਦੇ ਪ੍ਰਤੀ ਵਿਰੁੱਧ ਬੋਲ ਰਹੇ ਨੇ।
ਔਰ ਅੱਜ ਮੈਨੂੰ ਕਿਉਂ ਇਸ ਜਗ੍ਹਾ ਦੇ ਉੱਤੇ ਆ ਕੇ ਆਪਣੇ ਵਿਚਾਰਾਂ ਨੂੰ ਰੱਖਣਾ ਪਿਆ? ਕੁਝ ਲੋਕੀ ਤੇ ਇਹ ਸੋਚਣਗੇ ਸ਼ਾਇਦ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਵੱਲੋਂ ਇਸ ਪਾਸਟਰ ਨੂੰ ਪੈਸੇ ਮਿਲੇ ਹੋਣਗੇ। ਬਸ ਇੰਨੀ ਕੀ ਇੱਜ਼ਤ ਆ ਪਾਸਟਰਾਂ ਦੀ ਰਹਿ ਗਈ ਕਿ ਤੁਸੀਂ ਕਮੈਂਟਾਂ ਰਾਹੀਂ ਥੱਲੇ ਲਿਖੋ ਕਿ ਇਹਨੂੰ ਉਹ ਮਿਨਿਸਟਰੀ ਨੇ ਪੈਸੇ ਦੇ ਦਿੱਤੇ, ਇਹਨੂੰ ਉਹ ਮਿਨਿਸਟਰੀ ਨੇ ਪੈਸੇ ਦੇ ਦਿੱਤੇ। ਤੁਹਾਨੂੰ ਲੱਗਦਾ ਕੋਈ ਮਿਨਿਸਟਰੀ ਕਿਸੇ ਨੂੰ ਪੈਸੇ ਦਿੰਦੀ ਹੈ ਜਾਂ ਕੋਈ ਕਿਸੇ ਮਿਨਿਸਟਰੀ ਕਿਸੇ ਨੂੰ ਪੈਸੇ ਵੰਡਦੀ ਹੈ? ਅਸੀਂ ਇੱਕ ਪਰਮੇਸ਼ਵਰ ਦੇ ਵਚਨ ਨੂੰ ਲੈ ਕੇ ਕਿ ਮਸੀਹਤ ਪੂਰੀ ਕੌਮ ਦੀ ਅੱਜ ਬਦਨਾਮੀ ਹੋ ਰਹੀ ਹੈ, ਪੂਰੀ ਮਸੀਹਤ ਦੀ। ਤੁਸੀਂ ਕਿਸੇ ਪਰਮੇਸ਼ਵਰ ਦੇ ਦਾਸ ਦੇ ਵਿਰੁੱਧ ਨਹੀਂ ਬੋਲ ਰਹੇ, ਤੁਸੀਂ ਪਰਮੇਸ਼ਵਰ ਦੇ ਵਿਰੁੱਧ ਬੋਲ ਕੇ ਪਰਮੇਸ਼ਵਰ ਦੀ ਬਦਨਾਮੀ ਨੂੰ ਕਰ ਰਹੇ ਹੋ, ਪ੍ਰਭੂ ਦੀ ਬੇਅਦਬੀ ਕਰ ਰਹੇ ਹੋ, ਤੁਸੀਂ ਵਚਨ ਦੀ ਨਰਾਦਰੀ ਕਰ ਰਹੇ ਹੋ ਤੁਸੀਂ। ਮੈਂ ਕਹਿੰਦਾ ਛੱਡ ਦਈਏ, ਆਪਾਂ ਸਾਰੇ ਭਰਾ ਆ, ਕਿਉਂ ਨਾ ਆਪਾਂ ਸਾਰੇ ਭਰਾ ਰਲ ਕੇ ਬੈਠੀਏ, ਕਿਉਂ ਨਾ ਆਪਾਂ ਸਾਰੇ ਭਰਾ ਰਲ ਕੇ ਆਪਾਂ ਜਿਹੜੀ ਵੀ ਗੱਲ ਆ ਉਹਨੂੰ ਸੁਲਝਾਈਏ ਔਰ ਇਹ ਗੱਲਾਂ ਨੂੰ ਛੱਡ ਦਈਏ। ਸੋ ਮੈਂ ਇੱਕ ਗੱਲ ਸੁਣੀ ਪਿਛਲੇ ਦਿਨੀ ਸੋਸ਼ਲ ਮੀਡੀਆ ਉੱਤੇ, ਉਹ ਪਾਈ ਗਈ ਸਾਡੇ ਭਰਾਵਾਂ ਦੇ ਵੱਲੋਂ ਔਰ ਕਹਿਣ ਲੱਗੇ ਕਿ ਪ੍ਰੋਫਟ ਬਜਿੰਦਰ ਜੀ ਦੀ ਇੱਕ ਦੂਸਰੀ ਘਰ ਵਾਲੀ ਵੀ ਆ। ਇੱਕ ਉਹਨਾਂ ਦੀ ਮਿਨਿਸਟਰੀ ਦੇ ਵਿੱਚੋਂ ਇੱਕ ਸੇਵਾਦਾਰ ਦੇ ਉੱਤੇ ਇੱਕ ਤੋਹਮਤ ਲਾਈ ਗਈ। ਦੇਖੋ ਕਿੱਡੀ ਵੱਡੀ, ਉਸ ਲੜਕੀ ਦੇ ਉੱਤੇ ਦਿਲ ਤੇ ਕੀ ਬੀਤਦੀ ਹੋਏਗੀ। ਫਿਰ ਪਲੱਸ ਕਿ ਇੱਕ ਮਿਨਿਸਟਰੀ ਖਿਲਾਫ, ਪਹਿਲਾਂ ਤੇ ਪਰਮੇਸ਼ਵਰ ਦੇ ਵਿਰੁੱਧ ਔਰ ਮਿਨਿਸਟਰੀ ਦੇ ਖਿਲਾਫ ਬੋਲਿਆ ਜਾ ਰਿਹਾ ਸੀ, ਪਰ ਅੱਜ ਇੱਕ ਪਰਮੇਸ਼ਵਰ ਦੇ ਦਾਸ ਦੀ ਪਰਸਨਲ ਲਾਈਫ ਦੇ ਉੱਤੇ ਅਟੈਕ ਕੀਤਾ ਗਿਆ, ਉਹਦੀ ਪਰਸਨਲ ਜ਼ਿੰਦਗੀ ਦੇ ਉੱਤੇ ਵਾਰ ਕੀਤਾ ਗਿਆ। ਉਹਦੀ ਪਰਮੇਸ਼ਵਰ ਦੇ ਜਿਹੜੇ ਆਦਰਯੋਗ ਦਾਸ ਨੇ ਖੁਦਾ ਦੇ, ਉਹਨਾਂ ਦੀ ਵਾਈਫ ਦੇ ਮਨ ਉੱਤੇ ਕੀ ਅੱਜ ਬੀਤ ਰਹੀ ਹੋਵੇਗੀ। ਜਿਹੜੀ ਉਹਨਾਂ ਦੀ ਬੇਟੀ ਆ, ਜੋ ਬੇਟੀਆਂ ਜਿਹੜੀਆਂ ਧੀਆਂ ਨੇ ਉਹ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਧੀਆਂ ਸਭ ਦੀਆਂ ਸਾਂਝੀਆਂ ਨੇ। ਔਰ ਜਿਹੜੇ ਖੁਦਾ ਦੇ ਦਾਸ ਦੀ, ਪ੍ਰੋਫਟ ਬਜਿੰਦਰ ਜੀ ਦੀ ਜੋ ਬੇਟੀ ਆ ਵੱਡੀ, ਉਸ ਬੇਟੀ ਦੇ ਦਿਲ ਤੇ ਕੀ ਬੀਤ ਰਹੀ ਹੋਏਗੀ, ਜੋ ਆਪਣੇ ਸਕੂਲ ਵਿੱਚ ਜਾਂਦੀ ਆ, ਪੜ੍ਹਾਈ ਕਰਦੀ ਆ, ਉਹ ਕਿੰਨਾ ਗੱਲਾਂ ਨੂੰ ਫੇਸ ਅੱਜ ਕਰ ਰਹੀ ਹੋਏਗੀ। ਮੈਂ ਇੱਕ ਵਾਰੀ ਤੁਹਾਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਉਸ ਖੁਦਾ ਦੀ ਜਗ੍ਹਾ ਦੇ ਉੱਤੇ ਆਪਣੇ ਆਪ ਨੂੰ ਜ਼ਰੂਰ ਰੱਖ ਕੇ ਵੇਖਿਓ। ਜਿੰਨੇ ਮੈਨੂੰ ਮੇਰੇ ਪਰਮੇਸ਼ਵਰ ਦੇ, ਜਿੰਨੇ ਮੇਰੇ ਭੈਣ ਭਰਾ ਮੈਨੂੰ ਸੁਣ ਰਹੇ ਨੇ, ਜਿੰਨੇ ਪਰਮੇਸ਼ਵਰ ਦੇ ਆਦਰਯੋਗ ਦਾਸ ਸੁਣ ਰਹੇ ਨੇ, ਦਾਸੀਆਂ ਸੁਣ ਰਹੀਆਂ ਨੇ, ਜਿੰਨੇ ਵਿਸ਼ਵਾਸੀ ਸੁਣ ਰਹੇ ਨੇ, ਇੱਕ ਵਾਰੀ ਪਰਮੇਸ਼ਵਰ ਦੇ ਦਾਸ ਦੀ ਜਗ੍ਹਾ ਆਪਣੇ ਆਪ ਨੂੰ ਰੱਖ ਕੇ ਵੇਖਿਓ, ਫਿਰ ਤੁਹਾਨੂੰ ਰਿਅਲਾਈਜ਼ ਹੋ ਜਾਏਗਾ। ਕਿਉਂਕਿ ਖੁਦਾ ਦੇ ਇੱਕ ਪਰਮੇਸ਼ਵਰ ਦੇ ਨਬੀ ਦੇ ਉੱਤੇ, ਇੱਕ ਦਾਸ ਦੇ ਉੱਤੇ ਪਵਿੱਤਰ ਬਾਈਬਲ ਦੇ ਵਿੱਚ ਵੀ ਲਿਖਿਆ ਕਿ ਪਰਮੇਸ਼ਵਰ ਦਾ ਦਾਸ ਜਿਹੜਾ ਯੂਸਫ ਸੀ, ਉਹਦੇ ਉੱਤੇ ਵੀ ਇੱਕ ਤੋਹਮਤ ਲਗਾਈ ਗਈ ਸੀ। ਇਹੀ ਪਾਪ ਦੀ ਤੋਹਮਤ ਉਹਦੇ ਉੱਤੇ ਲਗਾਈ ਗਈ ਸੀ। ਕੀ ਉਹ ਸੱਚ ਸੀ? ਤੁਸੀਂ ਸਾਰਿਆਂ ਨੇ ਸਟੋਰੀ ਨੂੰ ਪੜ੍ਹਿਆ ਆ, ਕਿ ਉਹ ਸੱਚ ਸੀ?
ਆਪਾਂ ਸਾਰੇ ਜਾਣਦੇ ਹਾਂ ਕਿ ਯੂਸਫ ਉਸ ਪਾਪ ਤੋਂ ਭੱਜਿਆ, ਪਰ ਫਿਰ ਵੀ ਯੂਸਫ ਨੂੰ ਉਸ ਪਾਪ ਦੀ ਸਜ਼ਾ ਮਿਲੀ। ਕੁਝ ਲੋਕੀ ਅੱਜ ਜੇ ਫਰਜ਼ ਕਰਦੇ ਆ ਕਿ ਜੇ ਕਿਸੇ ਪਰਮੇਸ਼ਵਰ ਦੇ ਦਾਸ ਦੇ ਉੱਤੇ ਕੋਈ ਤੋਹਮਤ, ਕੋਈ ਮੁਸੀਬਤ ਬਣ ਬਹਿੰਦੀ ਆ, ਜਾਂ ਉਹ ਹੋ ਸਕਦਾ ਉਸ ਸਜ਼ਾ ਨੂੰ ਵੀ ਉਹ ਝੱਲੇ, ਲੈ ਲੇ ਆਪਣੇ ਜੀਵਨ ਦੇ ਵਿੱਚ, ਤੇ ਕਈ ਕਹਿਣਗੇ, ਵੇਖਿਆ, ਇਹਨੂੰ ਸਜ਼ਾ ਮਿਲ ਗਈ ਆ, ਇਹਨੂੰ ਸਜ਼ਾ ਇਸੇ ਕਰਕੇ ਮਿਲੀ ਆ। ਇਹਦਾ ਮਤਲਬ ਯੂਸਫ ਦੇ ਉੱਤੇ ਸਜ਼ਾ ਆਈ, ਇਹਦਾ ਮਤਲਬ ਉਹ ਗਲਤ ਸੀ। ਪਰਮੇਸ਼ਵਰ ਦਾ ਦਾਸ ਜਿਹੜਾ ਯੂਸਫ ਸੀ, ਉਹ ਪਾਪ ਤੋਂ ਭੱਜਿਆ ਤੇ ਸੱਚਾਈ ਦੇ ਉੱਤੇ ਖੜਾ ਰਿਹਾ, ਤਾਂ ਕਰਕੇ ਸੱਚਾਈ ਤੇ ਖੜੇ ਰਹਿਣ ਦੇ ਬਾਵਜੂਦ ਉਹਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ। ਪਰ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਪਰਮੇਸ਼ਵਰ ਦੀ ਵੱਡੀ ਕਿਰਪਾ ਉਹਦੇ ਤੇ ਹੋਈ ਤੇ ਉਹੀ ਯੂਸਫ ਜਿਹੜਾ ਉੱਥੋਂ ਦਾ ਰਾਜਾ ਬਣ ਗਿਆ। ਇਦਾਂ ਪਰਮੇਸ਼ਵਰ ਸਾਨੂੰ ਚੁੱਕਦਾ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਰੱਬ ਦੀ ਬਾਣੀ ਨੂੰ ਤੁਸੀਂ ਲੋਕ ਜਾਣਦੇ ਹੋ, ਕਿਉਂਕਿ ਤੁਸੀਂ ਲੋਕਾਂ 'ਚ ਮੈਸੇਜ ਵੰਡਣ ਵਾਲੇ ਲੋਕ ਹੋ। ਤੁਸੀਂ ਖੁਦਾ ਦੇ ਬੜੇ ਆਦਰਯੋਗ ਸੰਤ ਹੋ, ਪ੍ਰਭੂ ਦੇ ਦਾਸ ਹੋ। ਤੁਸੀਂ ਲੋਕਾਂ ਨੂੰ ਸੱਚਾਈ ਤੋਂ ਜਾਣੂ ਕਰਵਾਉਂਦੇ ਹੋ, ਤੁਸੀਂ ਲੋਕਾਂ ਨੂੰ ਮੈਸੇਜ ਦਿੰਦੇ ਹੋ, ਖੁਸ਼ਖਬਰੀ ਦਾ ਪੈਗਾਮ। ਇਹ ਸਾਡੀ ਸੇਵਕਾਈ ਆ ਕਿ ਅਸੀਂ ਖੁਸ਼ਖਬਰੀ ਦਾ ਪੈਗਾਮ ਲੋਕਾਂ ਤੱਕ ਪਹੁੰਚਾਈਏ, ਨਾ ਕਿ ਅਸੀਂ ਪਰਮੇਸ਼ਵਰ ਨੂੰ ਔਰ ਪਰਮੇਸ਼ਵਰ ਦੇ ਵਚਨ ਦੀ ਨਿਰਾਦਰੀ ਕਰੀਏ ਔਰ ਪ੍ਰਭੂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀਏ। ਕਿਸੇ ਵੀ ਖੁਦਾ ਦੇ ਦਾਸ ਦੇ ਉੱਤੇ ਤੋਹਮਤ ਨਾ ਲਾਓ, ਕਿਉਂਕਿ ਇਹ ਗੱਲਾਂ ਜਦੋਂ ਮੈਂ ਸੁਣੀਆਂ ਤੇ ਮੈਨੂੰ ਬੜਾ ਦੁੱਖ ਹੋਇਆ ਸੁਣ ਕੇ ਕਿ ਇੱਕ ਪਰਮੇਸ਼ਵਰ ਦਾ ਜੋ ਦਾਸ ਬੜਾ ਵਧੀਆ ਕੰਮ ਕਰ ਰਿਹਾ ਆ। ਮੈਂ ਕਿਸੇ ਨੂੰ ਸਹੀ ਤੇ ਕਿਸੇ ਨੂੰ ਗਲਤ ਕਰਨ ਲਈ ਨਹੀਂ ਆਇਆ, ਪਰ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਤੁਸੀਂ ਸਾਰੇ ਪਰਮੇਸ਼ਵਰ ਦਾ ਕੰਮ ਕਰਦੇ ਹੋ, ਪਰ ਫਿਰ ਵੀ ਸਾਡਾ ਕੰਮ ਨਹੀਂ ਆ ਕਿ ਅਸੀਂ ਕੋਈ ਜੱਜਮੈਂਟ ਦਈਏ ਆਪਣੀ ਉਹਦੇ ਤੇ, ਅਸੀਂ ਕੋਈ ਜੱਜਮੈਂਟ ਦਈਏ। ਖੁਦਾ ਦਾ ਕਲਾਮ ਹੈਗਾ ਹੈ ਨਾ, ਪਰਮੇਸ਼ਰ ਦਾ ਵਚਨ ਹੈਗਾ ਹੈ ਨਾ, ਤੁਸੀਂ ਆਪਣੀ ਜਗ੍ਹਾ ਦੇ ਉੱਤੇ ਟਿਕੇ ਰਹੋ। ਜਿਵੇਂ ਪਰਮੇਸ਼ਰ ਦਾ ਵਚਨ ਰੋਮੀਆਂ ਦੇ ਵਿੱਚ ਵੀ ਕਹਿੰਦਾ ਹੈ, ਜਿੱਥੇ ਹੈਗੇ ਉੱਥੇ ਟਿਕੇ ਰਹੋ ਤੁਸੀਂ, ਜਿਸ ਹਾਲਾਤ ਵਿੱਚ ਸੱਦੇ ਗਏ ਉੱਥੇ ਟਿਕੇ ਰਹੋ। ਸਾਡਾ ਕੰਮ ਨਹੀਂ ਆ ਕਿ ਅਸੀਂ ਜੱਜਮੈਂਟ ਦਈਏ, ਅਸੀਂ ਫੈਸਲੇ ਸੁਣਾਈਏ, ਅਸੀਂ ਫੈਸਲਾ ਦਈਏ। ਇੱਕ ਖੁਦਾ ਦਾ ਦਾਸ ਕੰਮ ਕਰ ਰਿਹਾ। ਜਦੋਂ ਪ੍ਰਭੂ ਯੀਸ਼ੂ ਮਸੀਹ ਜੀ ਦੇ ਕੋਲ ਜਦੋਂ ਕੁਝ ਚੇਲੇ ਆਏ ਨਾ, ਤੇ ਉਹ ਆ ਕੇ ਕੀ ਕਹਿਣ ਲੱਗੇ? ਕਹਿਣ ਲੱਗੇ, ਪ੍ਰਭੂ ਜੀ, ਉਹ ਵੇਖੋ, ਤੁਹਾਡਾ ਨਾਮ ਲੈ ਕੇ ਭੂਤਾਂ ਨੂੰ ਕੱਢਦਾ ਆ। ਤੇ ਪ੍ਰਭੂ ਜੀ ਨੇ ਕੀ ਉੱਥੇ ਕਿਹਾ ਉਹਨੂੰ? ਪ੍ਰਭੂ ਜੀ ਨੇ ਉਹਨੂੰ ਇੱਥੇ ਇਹੀ ਗੱਲ ਕਹੀ ਸੀ ਕਿ ਜਿਹੜਾ ਮੇਰਾ ਨਾਮ ਲੈ ਰਿਹਾ ਆ, ਉਹ ਤੁਹਾਡਾ ਵਿਰੋਧੀ ਨਹੀਂ, ਉਹ ਤੁਹਾਡਾ ਭਰਾ ਆ। ਤੇ ਭਰਾਵਾਂ ਦੇ ਲਈ ਦੁਆਵਾਂ ਕੀਤੀਆਂ ਜਾਂਦੀਆਂ। ਜੇ ਅਸੀਂ ਆਪਣੇ ਵੈਰੀ, ਆਪਣੇ ਦੁਸ਼ਮਣਾਂ ਦੇ ਲਈ ਪ੍ਰਾਰਥਨਾ ਕਰ ਸਕਦੇ ਹਾਂ, ਤੇ ਅਸੀਂ ਆਪਣੇ ਭਰਾਵਾਂ ਲਈ ਦੁਆਵਾਂ ਕਿਉਂ ਨਹੀਂ ਕਰ ਸਕਦੇ?
ਜਾਂ ਕੋਈ ਵੀ ਰੱਬ ਦਾ ਦਾਸ ਤੁਹਾਨੂੰ ਲੱਗਦਾ ਕਿ ਜਿਹਦੇ ਅੰਦਰ ਕੋਈ ਕਮੀ ਤੁਸੀਂ ਵੇਖਦੇ ਹੋ, ਉਸ ਕਮੀ ਨੂੰ ਉਜਾਗਰ ਕਰਨਾ, ਉਸ ਕਮੀ ਨੂੰ ਦੱਸਣਾ ਸਾਡਾ ਕੰਮ ਨਹੀਂ ਆ। ਸਾਡਾ ਕੰਮ ਆ ਆਪਣੇ ਭਰਾਵਾਂ ਦੀਆਂ ਗੱਲਾਂ ਨੂੰ ਢੱਕਣਾ, ਆਪਣੇ ਭੈਣਾਂ ਭਰਾਵਾਂ ਦੀ ਆਪਣੀ ਇੱਜ਼ਤ ਨੂੰ ਢੱਕਣਾ ਤੇ ਉਹਨਾਂ ਲਈ ਦੁਆ ਕਰਨੀ ਕਿ ਪ੍ਰਭੂ ਇਹਨਾਂ ਨੂੰ ਸਹੀ ਕਰ, ਇਹਨਾਂ ਨੂੰ ਸਹੀ ਕਰ, ਮੇਰੀ ਦੁਆ ਆ, ਤੇਰੇ ਅੱਗੇ ਪ੍ਰਾਰਥਨਾ ਆ। ਮੈਂ ਕਹਿੰਦਾ ਜੇ ਤੁਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰੋਗੇ ਨਾ, ਪ੍ਰਭੂ ਦਾ ਵਚਨ ਕਹਿੰਦਾ ਧਰਮੀ ਜਨ ਦੀ ਪ੍ਰਾਰਥਨਾ ਅਸਰ ਲੈ ਕੇ ਆਊਗੀ ਤੇ ਤੁਹਾਡੀ ਪ੍ਰਾਰਥਨਾ ਦੇ ਨਾਲ ਤੁਹਾਡਾ ਭਰਾ ਬਚਾਇਆ ਜਾਊਗਾ। ਜੇ ਤੁਸੀਂ ਆਪਣੇ ਭਰਾ ਲਈ ਇੰਨੇ ਹੀ ਜ਼ਿਆਦਾ, ਮਤਲਬ ਤੁਹਾਡੇ ਮਨ ਦੇ ਵਿੱਚ ਇੰਨਾ ਜ਼ਿਆਦਾ ਦੁੱਖ ਭਰਿਆ ਆ, ਇੰਨਾ ਜ਼ਿਆਦਾ ਤੁਹਾਡੇ ਅੰਦਰ ਮਤਲਬ ਹੈਗਾ ਕਿ ਸਾਡਾ ਇੱਕ ਭਰਾ ਜਿਹੜਾ ਆਤਮਿਕਤਾ ਦੇ ਵਿੱਚੋਂ ਡਿੱਗ ਰਿਹਾ ਆ, ਤੁਹਾਨੂੰ ਲੱਗ ਰਿਹਾ ਕਿ ਇੱਕ ਵੱਡੀ ਮਿਨਿਸਟਰੀ ਨੂੰ ਉਹ ਚਲਾ ਰਹੇ ਆ ਤੇ ਤੁਹਾਨੂੰ ਲੱਗ ਰਿਹਾ ਕਿ ਮਤਲਬ ਉਹ ਗਲਤ ਕਰ ਰਿਹਾ, ਤੇ ਦੁਆ ਕਰੋ ਉਹਨਾਂ ਲਈ। ਕੋਈ ਤੇ ਯੋਜਨਾ ਹੈਗੀ ਆ ਨਾ ਪਰਮੇਸ਼ਵਰ ਦੀ ਉਹਨਾਂ ਦੇ ਜੀਵਨ ਦੇ ਵਿੱਚ, ਕਿਉਂਕਿ ਖੁਦਾ ਦਾ ਕਲਾਮ ਕਹਿੰਦਾ ਕਿ ਮੇਰੀ ਯੋਜਨਾ ਹਰ ਇੱਕ ਵਿਅਕਤੀ ਦੇ ਅੰਦਰ ਆ। ਪ੍ਰਭੂ ਦੀ ਇੱਕ ਵੱਡੀ ਯੋਜਨਾ ਆ ਹਰ ਵਿਅਕਤੀ ਦੇ ਅੰਦਰ, ਉਸ ਪਰਮੇਸ਼ਵਰ ਦੇ ਦਾਸ ਦੇ ਅੰਦਰ ਵੀ, ਤੁਹਾਡੇ ਅੰਦਰ ਵੀ ਔਰ ਮੇਰੇ ਅੰਦਰ ਵੀ, ਔਰ ਤਕਰੀਬਨ ਜਿੰਨੇ ਦੁਨੀਆ ਤੇ ਪ੍ਰਭੂ ਦੇ ਦਾਸ ਨੇ ਸਾਰਿਆਂ ਦੇ ਅੰਦਰ ਪਰਮੇਸ਼ਵਰ ਦੀ ਇੱਕ ਯੋਜਨਾ ਹੈ। ਖੁਦਾ ਨੇ ਸਾਨੂੰ ਮੇਲ ਮਿਲਾਪ ਦੀ ਸੇਵਕਾਈ ਦਿੱਤੀ ਆ। ਸੋ ਭੈਣੋ ਭਰਾਓ, ਮੇਰਾ ਇਹੋ ਮੈਸੇਜ ਆ ਤੁਹਾਨੂੰ ਸਭਨਾਂ ਨੂੰ ਕਿ ਖੁਸ਼ਖਬਰੀ ਦਾ ਪੈਗਾਮ ਲੋਕਾਂ ਤੱਕ ਪਹੁੰਚਾਈਏ, ਨਫ਼ਰਤ ਨੂੰ ਛੱਡੀਏ, ਆਪਣੇ ਦਿਲਾਂ ਦੇ ਵਿੱਚੋਂ ਇਸ ਗੁਬਾਰ ਨੂੰ ਬਾਹਰ ਕੱਢ ਦਿਓ। ਔਰ ਪਰਮੇਸ਼ਵਰ ਕਹਿੰਦਾ ਕਿ ਚੰਗਾ ਆ ਕਿ ਭਰਾ ਜਿਹੜੇ ਆ ਉਹ ਮਿਲ ਜੁਲ ਕੇ ਵਸਣ। ਇਹ ਗੱਲ ਪਰਮੇਸ਼ਵਰ ਦਾ ਕਲਾਮ ਤੁਹਾਨੂੰ ਕਹਿ ਰਿਹਾ ਹੈ। ਜੇ ਖੁਦਾ ਸਾਨੂੰ ਆਪਣੇ ਵੈਰੀਆਂ, ਆਪਣੇ ਦੁਸ਼ਮਣਾਂ ਦੇ ਨਾਲ ਪਿਆਰ ਕਰਨ ਨੂੰ ਕਹਿ ਸਕਦਾ ਤੇ ਕਿੰਨਾ ਵਧੀਕ ਸਾਨੂੰ ਪਰਮੇਸ਼ਵਰ ਆਪਣੇ ਭਾਈਆਂ ਨਾਲ ਪਿਆਰ ਕਰਨ ਲਈ ਨਹੀਂ ਕਹੂਗਾ? ਜੇ ਪਰਮੇਸ਼ਵਰ ਕਹਿੰਦਾ ਤੁਸੀਂ ਦੇਖੋ ਜੇ ਤੁਹਾਡੇ 'ਚ ਪ੍ਰੇਮ ਨਹੀਂ ਹੈਗਾ, ਪ੍ਰਭੂ ਕਹਿੰਦਾ ਜੇ ਤੁਹਾਡੇ 'ਚ ਪ੍ਰੇਮ ਨਹੀਂ ਹੈਗਾ ਫਿਰ ਅਸੀਂ ਪਰਮੇਸ਼ਵਰ ਦੇ ਥੋੜ੍ਹੀ ਹਾਂ, ਕਿਉਂਕਿ ਪ੍ਰਭੂ ਦੇ ਵਿੱਚ ਤੇ ਪਿਆਰ ਸੀ, ਧੀਰਜ ਸੀ, ਨਮਰਤਾ ਸੀ, ਸੰਜਮ ਸੀ ਉਹਦੇ ਅੰਦਰ, ਤੇ ਸਾਡੇ ਅੰਦਰ ਪ੍ਰੇਮ ਹੀ ਨਹੀਂ ਹੈਗਾ। ਅੱਜ ਸਾਨੂੰ ਕੋਈ ਗੱਲ ਕਵੇ ਤੇ ਸਹੀ, ਅਸੀਂ ਉਸੇ ਵੇਲੇ ਹੀ ਫਟ ਉਹਦਾ ਜਵਾਬ ਦਿੰਨੇ ਹਾਂ। ਸੋ ਮੈਂ ਇਹੀ ਤੁਹਾਡੇ ਸਾਰੇ ਦੇ ਅੱਗੇ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਪਰਮੇਸ਼ਵਰ ਦੇ ਦਾਸ ਦੇ ਲਈ ਇਸ ਸਮੇਂ ਬੜੀ ਦੁਵਿਧਾ ਦੇ ਵਿੱਚ, ਬੜੀਆਂ ਮੁਸ਼ਕਲਾਂ ਉਲਝਣਾਂ ਦੇ ਵਿੱਚ ਨੇ, ਔਰ ਤੁਸੀਂ ਸਭ ਜਾਣਦੇ ਹੋ ਕਿ ਖੁਦਾ ਦੇ ਦਾਸ ਦੇ ਜ਼ਰੀਏ ਪਰਮੇਸ਼ਵਰ ਕਿੱਡੀ ਵੱਡੀ ਬੇਦਾਰੀ ਨੂੰ ਲੈ ਕੇ ਆ ਰਿਹਾ ਹੈ ਔਰ ਕਿੰਨੇ ਵੱਡੇ ਵੱਡੇ ਉਹਨਾਂ ਦੇ ਦੁਆਰਾ ਕਰੂਸਡ ਕੀਤੇ ਜਾ ਰਹੇ ਆ, ਵੱਡੀਆਂ ਵੱਡੀਆਂ ਸਭਾਵਾਂ ਕੀਤੀਆਂ ਜਾ ਰਹੀਆਂ ਨੇ। ਔਰ ਪਰਮੇਸ਼ਵਰ ਜਾਣਦਾ ਕੀ ਸਹੀ ਤੇ ਕੀ ਗਲਤ ਆ, ਉਹ ਵੇਖਣਾ ਪਰਮੇਸ਼ਵਰ ਦਾ ਕੰਮ ਆ। ਉੱਥੇ ਚਮਤਕਾਰ ਹੁੰਦੇ ਆ ਜਾਂ ਨਹੀਂ ਹੁੰਦੇ, ਉਹ ਪਰਮੇਸ਼ਵਰ ਦਾ ਕੰਮ ਆ ਦੇਖਣਾ। ਤੁਹਾਡੀ ਮਿਨਿਸਟਰੀ ਚਮਤਕਾਰ ਹੁੰਦੇ ਆ ਜਾਂ ਨਹੀਂ ਹੁੰਦੇ, ਉਹ ਪ੍ਰਭੂ ਦਾ ਕੰਮ ਆ ਦੇਖਣਾ। ਜੇ ਕੋਈ ਬਾਣੀ 'ਚ ਲਿਖਿਆ, ਜੇ ਕੋਈ ਝੂਠੀ ਗਵਾਹੀ ਪਰਮੇਸ਼ਵਰ ਦੇ ਘਰ ਦੇ ਵਿੱਚ ਦਵੇਗਾ ਨਾ, ਉਹਦੀ ਸਜ਼ਾ ਉਹ ਪਰਮੇਸ਼ਵਰ ਦੇ ਕੋਲੋਂ ਪਾਏਗਾ, ਤੁਹਾਡੇ ਕੋਲੋਂ ਨਹੀਂ।
ਜੇ ਕੋਈ ਝੂਠੀ ਗਵਾਹੀ ਪ੍ਰਭੂ ਦੇ ਘਰ ਦੇ ਵਿੱਚ ਕੋਈ ਦਿੰਦਾ ਆ ਤੇ ਉਹਦੀ ਸਜ਼ਾ ਉਹ ਪਾਏਗਾ। ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ, ਸਿੱਧੇ ਹੋ ਜਾਓ। ਪ੍ਰਭੂ ਦੇ ਘਰ ਵਿੱਚ ਆਪਾਂ ਸਾਰੇ ਭਰਾ ਆ, ਆਪਾਂ ਸਾਰੇ ਰਲ ਮਿਲ ਕੇ ਚੱਲੀਏ। ਜਿੰਨੇ ਵਿਸ਼ਵਾਸੀ ਭੈਣ ਭਰਾ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਦੇਖਿਓ ਕਿਤੇ ਇਹਨਾਂ ਵੀਡੀਓ ਨੂੰ ਦੇਖ ਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਅੱਜ ਆ ਰਹੀਆਂ ਨੇ, ਕਿਉਂਕਿ ਇਹ ਸ਼ੈਤਾਨ ਜਿਹੜਾ ਤੁਹਾਨੂੰ ਗੁੰਮਰਾਹ ਕਰਨਾ ਚਾਹੁੰਦਾ, ਤੁਹਾਨੂੰ ਡੇਗਣਾ ਚਾਹੁੰਦਾ ਆਤਮਿਕਤਾ ਦੇ ਵਿੱਚੋਂ। ਤੇ ਤੁਸੀਂ ਇਹਨਾਂ ਜਿਹੜੀਆਂ ਨੈਗੇਟਿਵ ਵੀਡੀਓ ਨੇ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਜਾਂਦੀਆਂ, ਨੈਗੇਟਿਵ ਜੋ ਕਿਸੇ ਰੱਬ ਦੇ ਦਾਸ ਦੇ ਵਿਰੁੱਧ ਬੋਲਿਆ ਜਾਂਦਾ ਜਾਂ ਪ੍ਰਭੂ ਦੇ ਵਿਰੁੱਧ ਬੋਲਿਆ ਜਾਂਦਾ, ਇਹਨਾਂ ਵੀਡੀਓ ਨੂੰ ਇਗਨੋਰ ਕਰਿਆ ਕਰੋ। ਇਹਨਾਂ ਨੂੰ ਇਗਨੋਰ ਕਰਕੇ ਪਰੇ ਕਰੋ, ਕਿਉਂਕਿ ਇਹ ਤੁਹਾਨੂੰ ਆਤਮਿਕਤਾ ਦੇ ਵਿੱਚੋਂ ਪਛਾਣ ਸੁੱਟਣਗੀਆਂ। ਇੱਥੇ ਪ੍ਰਭੂ ਦਾ ਵਚਨ ਕਹਿੰਦਾ, ਰੋਮੀਆਂ 8 ਬਾਬ ਉਹਦਾ 14 ਕਹਿੰਦਾ, ਜਿੰਨੇ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਨਾਲ ਚੱਲਦੇ ਹਨ ਉਹੀ ਪਰਮੇਸ਼ਵਰ ਦੇ ਪੁੱਤਰ ਹਨ। ਹੁਣ ਜੇ ਤੁਸੀਂ ਆਤਮਾ ਦੀ ਅਗਵਾਈ 'ਚ ਚੱਲੋਗੇ ਤੇ ਆਤਮਾ ਤੁਹਾਨੂੰ ਕਦੀ ਵੀ ਨਹੀਂ ਕਹੇਗਾ ਕਿ ਤੁਸੀਂ ਪਰਮੇਸ਼ਵਰ ਦੇ ਆਤਮਾ ਦੇ ਹੀ ਵਿਰੁੱਧ ਬੋਲੋ। ਪ੍ਰਭੂ ਦਾ ਵਚਨ ਕੀ ਕਹਿੰਦਾ? ਕਹਿੰਦਾ ਆਤਮਾ ਮੇਰਾ ਇੱਕ ਆ ਤੇ ਵਰਦਾਨ ਮੇਰੇ ਅਨੇਕ ਪ੍ਰਕਾਰ ਦੇ ਆ। ਹੋ ਸਕਦਾ ਤੁਹਾਨੂੰ ਪ੍ਰਭੂ ਨੇ ਪ੍ਰਚਾਰਕ ਦਾ ਵਰਦਾਨ ਦਿੱਤਾ ਹੋਵੇ, ਹੋ ਸਕਦਾ ਦੂਜੇ ਨੂੰ ਹੀਲਿੰਗ ਦਾ ਹੋਵੇ, ਹੋ ਸਕਦਾ ਕਿਸੇ ਨੂੰ ਭਵਿੱਖਬਾਣੀ ਦਾ ਹੋਵੇ, ਹੋ ਸਕਦਾ ਆ ਕਿ ਪਰਮੇਸ਼ਵਰ ਨੇ ਤੁਹਾਨੂੰ ਜਿਹੜਾ ਵਰਦਾਨ ਦਿੱਤਾ ਆ ਉਹ ਪ੍ਰਭੂ ਨੇ ਦਰੀਆਂ ਵਿਛਾਉਣ ਦਾ ਦਿੱਤਾ ਹੋਵੇ, ਪ੍ਰਭੂ ਨੇ ਤੁਹਾਨੂੰ ਚਰਚ ਦੇ ਵਿੱਚ ਸੇਵਾ ਕਰਨ ਦਾ ਵਰਦਾਨ ਦਿੱਤਾ ਹੋਵੇ। ਅਲੱਗ-ਅਲੱਗ ਤਰ੍ਹਾਂ ਦੇ ਨਾਲ ਪ੍ਰਭੂ ਦੇ ਵਰਦਾਨ ਨੇ, ਪਰ ਖੁਦਾ ਦਾ ਆਤਮਾ ਇੱਕ ਹੀ ਆ ਜਿਹੜਾ ਉਸ ਰੱਬ ਦੇ ਦਾਸ ਦੇ ਵਿੱਚ ਔਰ ਜਿਹੜਾ ਤੁਹਾਡੇ ਜੀਵਨ 'ਚ ਕੰਮ ਕਰਦਾ ਆ। ਹਾਲੇਲੂਇਆ। ਸੋ ਰੱਬ ਦੇ ਪਿਆਰਿਓ, ਆਤਮਾ ਦੀ ਅਗਵਾਈ 'ਚ ਚੱਲਣਾ ਸਾਰਿਆਂ ਨੇ। ਔਰ ਜਿੰਨੇ ਮੇਰੇ ਭੈਣ ਭਰਾ ਜਿਹੜੇ ਮਤਲਬ ਆਏ ਦਿਨ ਸੋਸ਼ਲ ਮੀਡੀਆ ਦੇ ਉੱਤੇ ਕੋਈ ਨਾ ਕੋਈ ਜੋ ਬੁਰਿਆਈ ਨੂੰ ਦਿਖਾਉਣ ਦੀਆਂ ਵੀਡੀਓ ਆ ਕਿ ਅਸੀਂ ਬੁਰਿਆਈ ਨੂੰ ਲੱਭ ਕੇ ਲਿਆਈਏ ਕਿ ਇਸ ਰੱਬ ਦੇ ਦਾਸ ਦੇ ਅੰਦਰ ਕਿਹੜੀ ਕਿਹੜੀ ਬੁਰਿਆਈ ਛਿਪੀ ਆ, ਉਹਨੂੰ ਲੋਕਾਂ ਤੱਕ ਉਜਾਗਰ ਕਰੀਏ, ਇਹ ਸਾਡਾ ਕੰਮ ਨਹੀਂ ਆ। ਤੁਸੀਂ ਮੇਰੇ ਭਰਾ ਹੋ, ਮੈਂ ਤੁਹਾਨੂੰ ਇਹ ਗੱਲ ਬੋਲਣੀ ਚਾਹੁੰਦਾ, ਇਹ ਸਾਡਾ ਕੰਮ ਨਹੀਂ ਆ ਕਿ ਅਸੀਂ ਬੁਰਿਆਈ ਨੂੰ ਕੱਢ ਕੇ ਲੋਕਾਂ ਤੱਕ ਉਜਾਗਰ ਕਰਕੇ ਦਿਖਾਈਏ, ਕਿਉਂਕਿ ਕਮੀਆਂ ਸਾਰਿਆਂ ਦੇ ਵਿੱਚ ਹੈਗੀਆਂ ਨੇ, ਆਪਾਂ ਸਾਰੇ ਕਮੀਆਂ ਨਾਲ ਭਰੇ ਹੋਏ ਆ। ਬਸ ਪਰਮੇਸ਼ਵਰ ਦੀ ਕਿਰਪਾ ਆ ਕਿ ਜਿਨੇ ਸਾਨੂੰ ਪਵਿੱਤਰਤਾਈ ਦੇ ਵਿੱਚ ਸੱਦਾ ਦੇ ਦਿੱਤਾ ਆ ਔਰ ਅੱਜ ਅਸੀਂ ਪਵਿੱਤਰ ਹੋ ਜਾਂਦੇ ਪ੍ਰਭੂ ਦੇ ਵਿੱਚ। ਪ੍ਰਭੂ ਕਹਿੰਦਾ ਮੈਂ ਪਵਿੱਤਰ ਆ, ਤੁਸੀਂ ਵੀ ਪਵਿੱਤਰ ਬਣੋ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਅੱਜ ਜਿੰਨੇ ਵੀ ਤੁਸੀਂ ਮਾੜਾ ਚੰਗਾ ਅਗਰ ਆਪਣੇ ਮੂੰਹ ਤੋਂ ਬੋਲਦੇ ਹੋ ਜਾਂ ਸੋਸ਼ਲ ਮੀਡੀਆ ਰਾਹੀਂ ਬੋਲਦੇ ਹੋ, ਇੱਕ ਦਿਨ ਤੁਹਾਨੂੰ ਇਹਦਾ ਹਿਸਾਬ ਦੇਣਾ ਪਏਗਾ। ਤੁਸੀਂ ਸਾਰੇ ਮੇਰੇ ਭੈਣ ਭਰਾ ਹੋ, ਅਗਰ ਤੁਸੀਂ ਇਹ ਕੰਮ ਕਰ ਰਹੇ ਹੋ, ਕਿਸੇ ਦੇ ਅੰਡਰ ਹੋ ਕੇ ਕਰ ਰਹੇ ਹੋ ਜਾਂ ਆਪ ਕਰ ਰਹੇ ਹੋ, ਜਿੱਦਾਂ ਵੀ ਕਰ ਰਹੇ ਹੋ, ਤੇ ਇਹ ਕੰਮ ਛੱਡ ਦਿਓ। ਰੱਬ ਤੁਹਾਨੂੰ ਸਾਰਿਆਂ ਨੂੰ ਵੱਡੀ ਬਰਕਤ ਦੇਵੇ। ਔਰ ਮੈਂ ਸਭ ਪਰਮੇਸ਼ਵਰ ਦੇ ਦਾਸਾਂ ਲਈ ਇਹੀ ਪ੍ਰਾਰਥਨਾ ਕਰਦਾ ਹਾਂ, ਦੁਆ ਕਰਦਾ ਹਾਂ ਕਿ ਸਾਰੇ ਸੰਸਾਰ ਦੇ ਲਈ, ਪੂਰੇ ਜਗਤ ਦੇ ਲਈ, ਪੂਰੇ ਸੰਸਾਰ ਲਈ ਸ਼ਾਂਤੀ ਮੰਗੋ ਔਰ ਵੱਡੀ ਬਰਕਤ ਨੂੰ ਮੰਗੋ ਕਿ ਅੰਤ ਦਾ ਸਮਾਂ ਚੱਲ ਰਿਹਾ ਆ ਔਰ ਪਰਮੇਸ਼ਵਰ ਜਿਹੜਾ ਆ ਸਭ ਲੋਕਾਂ ਨੂੰ ਬਚਾਵੇ ਔਰ ਸਭ ਲੋਕ ਸੱਚਾਈ ਨੂੰ ਜਾਣਨ ਔਰ ਸੱਚਾਈ ਉਹਨਾਂ ਨੂੰ ਆਜ਼ਾਦ ਕਰੇ। ਸੋ ਸਾਰਿਆਂ ਨੂੰ ਜੈ ਮਸੀਹ ਦੀ।